Dhan Guru Gobind Singh Ji channel ਨਾਲ ਜੁੜੀ ਹੋਈ ਸਾਰੀ ਹੀ ਸੰਗਤ ਦਾ ਧੰਨਵਾਦ, ਬਹੁਤ ਬਹੁਤ ਸਵਾਗਤ ਜੀ। ਔਰ ਆਪਾਂ ਅੱਜ ਬੇਨਤੀਆਂ ਸਾਂਝੀਆਂ ਕਰਾਂਗੇ ਡੀ ਫਾਈਵ ਚੈਨਲ ਦੀ ਇੱਕ ਕੀਤੀ ਹੋਈ ਇੰਟਰਵਿਊ, ਜਿਸ ਦੇ ਵਿੱਚ ਸਾਬਕਾ ਡੀਐਸਪੀ ਬਲਵਿੰਦਰ ਸਿੰਘ ਸੇਖੋਂ ਨੇ ਇੱਕ ਵੱਡਾ ਖੁਲਾਸਾ ਕੀਤਾ ਹੈ, ਵੱਡਾ ਬਿਆਨ ਦਿੱਤਾ ਹੈ ਤੇ ਕਿਵੇਂ ਉਹ ਸਾਰੀਆਂ ਚੀਜ਼ਾਂ ਨੇ, ਉਹਦਾ ਸੱਚ ਕੀ ਹੈ, ਮੈਂ ਤੁਹਾਡੇ ਨਾਲ ਉਹ ਚੀਜ਼ਾਂ ਜ਼ਰੂਰ ਜਿਹੜੀਆਂ ਸਾਂਝੀਆਂ ਕਰਨੀਆਂ ਨੇ। ਸਾਧ ਸੰਗਤ, ਪਹਿਲਾਂ ਤੇ ਫਤਿਹ ਬੁਲਾਓ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਇੱਕ ਵੀਡੀਓ ਦੇਖੀ ਹੋਣੀ ਆ ਡੀ ਫਾਈਵ ਚੈਨਲ ਤੇ, ਉਹ ਜਿਹੜੀ ਵੀਡੀਓ ਹੈ ਕਾਫੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਸੋ ਉਹਦੇ ਵਿੱਚ ਸਾਬਕਾ ਡੀਐਸਪੀ ਬਲਵਿੰਦਰ ਸਿੰਘ ਸੇਖੋਂ, ਜੋ ਕਿ ਸੰਗਰੂਰ ਲੋਕ ਸਭਾ ਹਲਕੇ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਵੀ ਲੜ ਰਹੇ ਨੇ, ਉਹਨਾਂ ਨੇ ਕੋਵਾਸ਼ੀਲਡ ਭਾਵ ਜਿਹੜੀ ਵੈਕਸੀਨ ਲੱਗੀਆਂ ਹੋਈਆਂ ਨੇ ਨਾ ਕਰੋਨਾ ਦੇ ਦੌਰਾਨ ਦੋ ਵੈਕਸੀਨ, ਉਹਨਾਂ ਨੇ ਕਿਹਾ, ਕਹਿੰਦੇ ਜਿਹਦੇ ਦੋ ਵੈਕਸੀਨਾਂ ਲੱਗੀਆਂ ਨੇ ਉਹ ਆਪਣਾ ਜ਼ਰੂਰੀ ਜਿਹੜਾ ਕੋਈ ਕੰਮਕਾਜ ਹੈ ਉਹ ਕੰਮਕਾਜ ਨਿਬੇੜ ਲਵੇ ਤੇ ਉਹਦੇ ਕੋਲੇ ਸਮਾਂ ਬਹੁਤ ਥੋੜ੍ਹਾ ਹੈ, ਉਹਦੇ ਕੋਲੇ ਸਮਾਂ ਬਹੁਤ ਘੱਟ ਹੈ। ਸਾਧ ਸੰਗਤ, ਹੁਣ ਦੋ ਦੋ ਵੈਕਸੀਨਾਂ ਸਭ ਦੇ ਲੱਗੀਆਂ ਨੇ, ਅੱਧੇ ਤੋਂ ਵੱਧ ਸਾਡੇ ਜਿਹੜੇ ਲੋਕ ਨੇ ਉਹ ਵੈਕਸੀਨਾਂ ਲਗਵਾ ਕੇ ਬੈਠੇ ਹੋਏ ਨੇ ਤੇ ਉਹਨਾਂ ਕੋਲੇ ਸਮਾਂ ਜਿਹੜਾ ਹੈ ਉਹ ਘੱਟ ਹੈ, ਬਹੁਤ ਜ਼ਿਆਦਾ ਘੱਟ ਸਮਾਂ ਹੈ। ਹਾਲਾਂਕਿ ਸਾਨੂੰ ਜਿਹੜਾ ਹੈ ਉਹ ਇਸ ਚੀਜ਼ ਤੇ ਡਰਾਇਆ ਗਿਆ, ਉਹਨਾਂ ਦੀ ਜਾਨ ਨੂੰ ਜੋਖਿਮ ਹੈ, ਜਾਨ ਉਹਨਾਂ ਦੀ ਖਤਰੇ ਦੇ ਵਿੱਚ ਹੈ ਜਿਨ੍ਹਾਂ ਨੇ ਦੋ ਦੋ ਵੈਕਸੀਨਾਂ ਲਵਾ ਲਈਆਂ। ਪੂਰੀ ਦੁਨੀਆ ਦੇ ਵਿੱਚ ਵੈਕਸੀਨ ਵਾਲੇ ਲੋਕਾਂ ਦੇ ਵਿੱਚ ਡਰ ਪੈਦਾ ਹੋ ਚੁੱਕਿਆ ਹੈ। ਤੇ ਬੇਨਤੀ ਕਰਾਂ, ਭਾਰਤੀ company Serum Institute of India ਵੀ ਕਟਹਿਰੇ ਦੇ ਵਿੱਚ ਆ ਗਈ ਹੈ। ਵੈਕਸੀਨ ਨੂੰ ਲਾਗੂ ਹੋਏ ਤਿੰਨ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ, ਪਰ ਦਿੱਲੀ ਦੇ ਚੋਟੀ ਦੇ ਕਾਰਡੀਓਲੋਜਿਸਟ ਅਤੇ ਜਿੱਥੇ ਕਿ ਵਾਇਰੋਲੋਜਿਸਟ ਤੇ ਇਸ ਵੈਕਸੀਨ ਦੇ ਭਾਰਤੀ ਲੋਕਾਂ ਲਈ ਖਤਰੇ ਬਾਰੇ ਆਪਣੀ ਰਾਏ ਜਿਹੜੀ ਹੈ ਉਹਨਾਂ ਨੇ ਸਾਂਝੀ ਵੀ ਕਰ ਦਿੱਤੀ ਹੈ। All India Institute of Medical Sciences AIIMS ਨਵੀਂ ਦਿੱਲੀ ਦੇ cardiologist professor Nitish Naik, doctor Ambedkar Centre for Biomedical Research ਨਵੀਂ ਦਿੱਲੀ ਦੇ ਡਾਇਰੈਕਟਰ ਅਤੇ ਮਸ਼ਹੂਰ ਵਾਇਰੋਲੋਜਿਸਟ ਪ੍ਰੋਫੈਸਰ ਸੁਨੀਤ ਕੇ ਸਿੰਘ, ਜਿੱਥੇ ਕੋਵਾਸ਼ੀਲਡ ਵੈਕਸੀਨ ਨਾਲ ਜੁੜੇ ਖਤਰਿਆਂ ਬਾਰੇ ਹਰ ਸਵਾਲ ਦਾ ਜਵਾਬ ਜਿਹੜਾ ਉਹਨਾਂ ਦੇ ਵੱਲੋਂ ਦਿੱਤਾ ਗਿਆ ਹੈ। ਜਿਹੜਾ ਐਸਟਰਾਜ਼ੈਨੇਕਾ ਨੇ ਮੰਨਿਆ ਹੈ ਕਿ ਇਸ ਦੇ ਮਾੜੇ ਪ੍ਰਭਾਵ ਨੇ, ਇਸ ਲਈ ਕੁਝ ਅਜਿਹੇ ਮਾਮਲੇ ਜ਼ਰੂਰ ਦੇਖੋਗੇ। ਇਸ ਟੀਕੇ ਦੇ ਲਾਗੂ ਹੋਣ ਤੋਂ ਬਾਅਦ ਕੁਝ ਲੋਕਾਂ ਦੇ ਵਿੱਚ ਖੂਨ ਦਾ ਥੱਕਾ ਦੇਖਿਆ ਗਿਆ।
ਜਿਸ ਦਾ ਇੱਕ ਪ੍ਰਭਾਵ ਦਿਲ ਦਾ ਦੌਰਾ। ਹਾਲਾਂਕਿ ਸਾਨੂੰ ਇਹ ਵੀ ਦੇਖਣਾ ਹੈ ਕਿ ਮਹਾਮਾਰੀ ਦੌਰਾਨ ਜਦੋਂ ਕੋਵਿਡ ਨੂੰ ਲੈ ਕੇ ਕੋਈ ਵਿਕਲਪ ਨਹੀਂ ਸੀ, ਐਮਰਜੈਂਸੀ ਦੌਰਾਨ ਆਬਾਦੀ ਨੂੰ ਸੁਰੱਖਿਅਤ ਕਰਨਾ ਪਿਆ, ਤਾਂ ਇਸ ਦੇ ਚੰਗੇ ਅਤੇ ਮਾੜੇ ਨੂੰ ਵੇਖੀਏ ਤਾਂ ਟੀਕਾਕਰਨ ਕੀਤੇ ਗਏ ਲੋਕਾਂ ਦੀ ਗਿਣਤੀ ਇਸ ਦੇ ਮਾੜੇ ਪ੍ਰਭਾਵਾਂ ਤੋਂ ਪੀੜਤ ਲੋਕਾਂ ਦੀ ਗਿਣਤੀ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਹਾਲਾਂਕਿ ਕਹਿੰਦੇ ਜਿਹੜੇ ਲੋਕਾਂ ਨੇ ਵੈਕਸੀਨ ਲਗਵਾਈ ਹੈ, ਉਹਨਾਂ ਕੋਲੇ ਸਮਾਂ ਬਹੁਤ ਘੱਟ ਹੈ। ਹਾਲਾਂਕਿ ਵੈਕਸੀਨ ਨਕਲੀ ਸੀ, ਜਿਹਦੇ ਕਾਰਨ ਸਾਨੂੰ ਅੱਜ ਦਿਲ ਦੀਆਂ ਬਿਮਾਰੀਆਂ, ਹਾਰਟ ਅਟੈਕ ਵਰਗੇ ਰੋਗ, ਹੋਰ ਨਿੱਕੇ ਨਿੱਕੇ ਰੋਗ ਜਿਹੜੇ ਨੇ ਉਹ ਚਿੰਬੜੇ ਹੋਏ ਨੇ। ਇਹ ਮੰਨਿਆ ਗਿਆ, ਕਹਿੰਦੇ ਇਹ ਵੈਕਸੀਨ ਦਾ ਜਿਹੜਾ ਲੱਗੀ ਹੋਈ ਹੈ ਉਹਨਾਂ ਦੇ ਕਰਕੇ ਹੀ ਹੋਇਆ ਹੈ। ਸੋ ਮੈਂ ਇੱਥੇ ਬੇਨਤੀਆਂ ਕਰਨੀਆਂ ਚਾਹੁੰਦਾ ਕਿ ਲੋਕਾਂ ਦੇ ਵਿੱਚ ਜਿਹੜਾ ਹੈ ਉਹ ਡਰ ਨਾ ਪਾਓ। ਸਾਡੀ ਵੈਕਸੀਨ ਲੈ ਕੇ ਕੌਣ ਆਇਆ ਸੀ? ਸਰਕਾਰ ਆਈ ਸੀ। ਸਰਕਾਰ ਦਾ ਗਲਾਵਾਂ ਫੜੀਏ ਚੱਲ ਕੇ, ਤੇ ਸਰਕਾਰ ਸੈਂਟਰ ਗੌਰਮੈਂਟ ਲੈ ਕੇ ਆਈ ਸੀ ਵੈਕਸੀਨ, ਤੇ ਪੰਜਾਬ ਸਰਕਾਰ ਉਦੋਂ ਕੈਪਟਨ ਸਰਕਾਰ ਨੇ ਵੀ ਹਮਾਇਤ ਕੀਤੀ, ਵੈਕਸੀਨ ਲਗਵਾਓ ਜੀ। ਤੇ ਉਦੋਂ ਪੰਜਾਬ ਸਰਕਾਰ ਨੇ, ਸੂਬਾ ਸਰਕਾਰਾਂ ਨੇ ਉਦੋਂ ਖੁਦ ਜਿਹੜੀਆਂ ਇਸ ਦੀਆਂ ਪਿਕਸ ਪਾਈਆਂ, ਜਿਹੜੇ ਲੋਕਾਂ ਨੂੰ ਕਿਹਾ ਵੀ ਫਲਾਣੇ ਨੇ ਵੈਕਸੀਨ ਲਗਵਾ ਲਈ ਜੀ, ਤੁਸੀਂ ਵੀ ਲਗਵਾਓ ਜੀ, ਇਹ ਕਰੋ ਜੀ। ਉਹ ਲੋਕ ਇਸ ਦੇ ਜ਼ਿੰਮੇਵਾਰ ਨੇ ਜਿੰਨੀਆਂ ਮੌਤਾਂ ਹੋਣਗੀਆਂ ਜਾਂ ਜਿਹੜੇ ਹੁਣ ਇਹ ਰਿਸਰਚ ਪਾਏ ਜਾਣਗੇ, ਜਿਹੜੇ ਲੋਕਾਂ ਨੇ ਇਹਨਾਂ ਨੂੰ ਪ੍ਰਮੋਟ ਕੀਤਾ, ਸਾਡੀਆਂ ਸਰਕਾਰਾਂ ਇਹਨੂੰ ਲੈ ਕੇ ਆਈਆਂ, ਤੇ ਇਹੋ ਜਿਹੀਆਂ ਸਰਕਾਰਾਂ ਜਿਹੜੀਆਂ ਨੇ ਅਸੀਂ ਉਹਨਾਂ ਤੇ ਕਾਰਵਾਈ ਕਰੀਏ। ਤੇ ਯਾਦ ਰੱਖਿਓ ਵੀ ਉਹ ਉਹ ਲੋਕ ਸਾਡੀਆਂ ਮੌਤਾਂ ਦੇ ਜ਼ਿੰਮੇਵਾਰ ਹੋਣਗੇ ਜੇਕਰ ਸਾਡਾ ਕੋਈ ਨੁਕਸਾਨ ਹੁੰਦਾ ਹੈ। ਇਹ ਗੱਲ ਯਾਦ ਰੱਖਿਓ। ਵੈਸੇ ਡਰੋ ਨਾ, ਘਬਰਾਓ ਨਾ, ਪਰਮਾਤਮਾ ਕੁਝ ਮਾੜਾ ਨਹੀਂ ਹੋਣ ਦਿੰਦਾ ਸਾਡੇ ਨਾਲ। ਜੇ ਅਸੀਂ ਕਿਸੇ ਦਾ ਮਾੜਾ ਨਹੀਂ ਕਰਦੇ, ਸਾਡਾ ਮਾੜਾ ਨਹੀਂ ਹੋ ਸਕਦਾ। ਇਹ ਗੱਲ ਯਾਦ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।